ਪਾਸਟਰ ਦਿਓਲ ਵੱਲੋਂ ਆਪ ਸਭ ਜੀ ਨੂੰ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਅਤਿ ਪਵਿੱਤਰ ਜ਼ਿੰਦਾ ਨਾਂ 'ਚ ਪਿਆਰ ਭਰੀ ਜੈ ਮਸੀਹ ਦੀ ਪ੍ਰਵਾਨ ਕਰੋ ਜੀ। ਜਿਵੇਂ ਕਾਫੀ ਲੰਬੇ ਸਮੇਂ ਤੋਂ ਤੁਸੀਂ ਸਾਨੂੰ ਖੁਦਾ ਦੀ ਖਿਦਮਤ ਦੇ ਵਿੱਚ ਦੇਖ ਰਹੇ ਹੋ, ਔਰ ਮੈਂ ਇਹ ਵਿਸ਼ਵਾਸ ਕਰਦਾ ਹਾਂ ਕਿ ਇਸ ਖਿਦਮਤ ਦੇ ਦੁਆਰਾ ਓਪਨ ਡੋਰ ਚਰਚ ਖੋਜੇਵਾਲ ਦੀ ਧਰਤੀ ਤੋਂ ਲੱਖਾਂ ਲੋਕਾਂ ਨੇ ਨਿਜਾਤ ਪਾਈ ਹੈ, ਉਹਨਾਂ ਨੇ ਆਪਣਾ ਜੀਵਨ ਪ੍ਰਭੂ ਨੂੰ ਦਿੱਤਾ। ਭਾਵੇਂ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਅੱਜ ਬੈਠੇ ਹੋ, ਸਾਨੂੰ ਵੇਖ ਰਹੇ ਹੋ, ਸਾਡਾ ਪਿਆਰ ਤੁਹਾਡੇ ਨਾਲ ਨਾਲ ਹੈ, ਸਾਡੀਆਂ ਗੁੱਡ ਵਿਸ਼ੇਸ ਤੁਹਾਡੇ ਲਈ ਹੈ। ਜਿਨ੍ਹਾਂ ਨੇ ਅੱਜ ਤੋਂ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਪਹਿਲਾਂ ਓਪਨ ਡੋਰ ਚਰਚ ਤੋਂ ਬੈਪਟਿਜ਼ਮ ਲਿਆ, ਪ੍ਰਭੂ ਨੇ ਤੁਹਾਨੂੰ ਬਰਕਤ ਦਿੱਤੀ ਹੈ। ਇੱਕ ਵਾਰ ਫਿਰ ਅਸੀਂ ਖੋਜੇਵਾਲ ਓਪਨ ਡੋਰ ਚਰਚ ਤੋਂ ਉਸ ਖੋਜੇਵਾਲ ਚਰਚ ਦੇ ਪਰਿਵਾਰਾਂ ਨੂੰ ਇੱਕ ਮਸੀਹ ਦੇ ਵਿੱਚ ਜਿਹੜਾ ਪ੍ਰੇਮ ਸਾਨੂੰ ਦਿੱਤਾ ਗਿਆ, ਉਸ ਪ੍ਰੇਮ ਨੂੰ ਤੁਹਾਡੇ ਲਈ ਭੇਜਦੇ ਹਾਂ, ਤੇ ਉਹ ਪ੍ਰੇਮ ਤੁਹਾਨੂੰ ਮਿਲੇ ਤੇ ਤੁਸੀਂ ਪੂਰੀ ਦੁਨੀਆ ਦੇ ਵਿੱਚ ਹੱਸਦੇ ਵਸਦੇ ਰਹੋ ਤੇ ਖੁਦਾ ਦੇ ਨਾਲ ਤੁਹਾਡੀ ਮੁਹੱਬਤ ਬਣੀ ਰਵੇ। ਅਗਰ ਤੁਸੀਂ ਕੁਝ ਕਾਰਨਾਂ ਕਰਕੇ ਆਪਣੀ ਧਾਰਮਿਕਤਾ ਦੀ ਲਾਈਨ ਤੋਂ, ਆਪਣੇ ਉਸ ਧਾਰਮਿਕਤਾ ਵਾਲੇ ਜੀਵਨ ਤੋਂ ਫਿਸਲ ਗਏ ਹੋ, ਜਾਂ ਤੁਸੀਂ ਪਵਿੱਤਰ ਹੈਕਲ ਓਪਨ ਡੋਰ ਚਰਚ ਦੇ ਦੁਆਰਾ ਦਿੱਤੀ ਗਈ ਸਿੱਖਿਆ ਚੋਂ ਬਾਹਰ ਨਿਕਲ ਗਏ ਹੋ, ਤੇ ਅੱਜ ਮੈਂ ਫਿਰ ਤੁਹਾਨੂੰ ਸੱਦਾ ਦਿੰਦਾ ਕਿ ਤੁਸੀਂ ਯਿਸੂ ਮਸੀਹ ਦੀ ਖਰੀ ਸਿੱਖਿਆ ਦੇ ਵਿੱਚ ਆ ਜਾਓ, ਕਿਉਂਕਿ ਦੋ ਤਰ੍ਹਾਂ ਦੀ ਸਿੱਖਿਆ ਹੈ। ਇੱਕ ਸੱਚੀ ਮਸੀਹਤ ਦੀ ਸਿੱਖਿਆ ਤੇ ਇੱਕ ਝੂਠੀ ਮਸੀਹਤ ਦੀ ਸਿੱਖਿਆ। ਤੇ ਬਾਈਬਲ ਕਹਿੰਦੀ ਬਹੁਤ ਸਾਰੇ ਉੱਠ ਖੜੇ ਹੋਣਗੇ ਤੇ ਤੁਹਾਨੂੰ ਭੁਲਾਵੇ ਵਿੱਚ ਪਾ ਦੇਣਗੇ। ਤੇ ਮੈਨੂੰ ਇਦਾਂ ਮਹਿਸੂਸ ਹੁੰਦਾ ਹੈ ਅੱਜ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਨੇ ਨਵੇਂ ਉੱਠੇ ਆ ਤੇ ਭੁਲਾਵੇ ਵਿੱਚ ਪਾ ਦਿੱਤਾ ਹੈ। ਤੇ ਜੇ ਅਸੀਂ ਉਹਨਾਂ ਦੇ ਫਲ ਦੇਖੀਏ ਜਿਹੜਾ ਸਤਿਗੁਰੂ ਯਿਸੂ ਜੀ ਨੇ ਫਰਮਾਨ ਕੀਤਾ ਸੀ, ਤਾਂ ਉਹਨਾਂ ਦਾ ਫਲ ਉਹ ਨਹੀਂ ਹੈ ਜਿਹੜਾ ਬਾਈਬਲ ਦੇ ਅਨੁਸਾਰ ਤੇ ਸੱਚੀ ਮਸੀਹਤ ਦੇ ਅਨੁਸਾਰ ਹੈ। ਤੇ ਮੈਂ ਉਹਨਾਂ ਸਾਰੇ ਪਰਿਵਾਰਾਂ ਨੂੰ ਰਸੂਲਾਂ ਦੇ ਕਰਤੱਵ ਦੋ ਚੈਪਟਰ ਦੇ ਅੰਦਰ ਇਦਾਂ ਲਿਖਿਆ, ਤੌਬਾ ਕਰੋ ਤੇ ਮੁੜੋ। ਮੈਂ ਫਿਰ ਉਹਨਾਂ ਨੂੰ ਪਹਿਲੀ ਨਿਹਚਾ ਜਿਹੜੀ ਤੁਸੀਂ ਯਿਸੂ ਮਸੀਹ ਤੇ ਕੀਤੀ ਸੀ, ਅੱਜ ਮੈਂ ਫਿਰ ਤੁਹਾਨੂੰ ਉਹ ਪਹਿਲੀ ਨਿਹਚਾ ਯਾਦ ਕਰਾਉਣਾ ਆ ਵੀ ਜਿਸ ਨਿਹਚਾ ਦੇ ਨਾਲ ਤੁਸੀਂ ਆਏ ਸੀ ਇੱਕ ਦਿਨ, ਜਿਹੜੀ ਨਿਹਚਾ ਦੇ ਨਾਲ ਤੁਸੀਂ ਬੈਪਟਿਜ਼ਮ ਵਾਲੇ ਟੱਬ ਦੇ ਵਿੱਚ ਗਏ ਤੇ ਬਪਤਿਸਮਾ ਲਿਆ, ਤੇ ਉਸ ਨਿਹਚਾ ਦੇ ਲਈ ਮੈਂ ਅੱਜ ਤੁਹਾਨੂੰ ਫਿਰ ਪ੍ਰੇਰਦਾ ਹਾਂ, ਕਿਉਂਕਿ ਬਾਈਬਲ ਇਦਾਂ ਕਹਿੰਦਾ ਆ, ਵੈਰੀ ਹਮੇਸ਼ਾ ਤੁਹਾਡੀ ਗਵਾਹੀ ਨੂੰ ਖਤਮ ਕਰਨਾ ਚਾਹੁੰਦਾ ਹੈ। ਤੇ ਬਹੁਤ ਸਾਰੇ ਲੋਕ ਆ ਜਿਹੜੇ ਬੜੀ ਆਸਾਨੀ ਦੇ ਨਾਲ ਸ਼ੈਤਾਨ ਨੂੰ ਉਹ ਕੰਮ ਕਰਨ ਦਾ ਮੌਕਾ ਦਿੰਦੇ ਆ ਜਿਹੜਾ ਕੰਮ ਅਸੀਂ ਉਹਨੂੰ ਨਹੀਂ ਕਰਨ ਦੇਣਾ, ਕਿਉਂਕਿ ਉਹ ਤੁਹਾਡੀ ਪਹਿਲੀ ਜ਼ਿੰਦਗੀ ਨੂੰ ਚੇਤੇ ਕਰਾਉਂਦਾ ਹੈ। ਤੇ ਜਿਹੜੀ ਮਸੀਹ ਦੇ ਵਿੱਚ ਆ ਕੇ ਤੁਸੀਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ, ਉਸਦੇ ਰੰਗ ਫਿੱਕੇ ਕਰਨੇ ਚਾਹੁੰਦਾ ਹੈ। ਔਰ ਮੈਂ ਵੇਖਿਆ ਬਾਈਬਲ ਕਹਿੰਦੀ ਹੈ ਕਿ ਕੁਧਰਮ ਦੇ ਵਧਣ ਕਰਕੇ ਬਹੁਤ ਸਾਰਿਆਂ ਦੀ ਪ੍ਰੀਤ ਠੰਡੀ ਹੋ ਜਾਵੇਗੀ। ਅੱਜ ਬਹੁਤ ਵਿਸ਼ਵਾਸੀ ਨੇ ਜਿਹੜੇ ਤੀਹ ਸਾਲ ਪਹਿਲਾਂ ਚਾਰ ਚਾਰ ਘੰਟੇ ਪ੍ਰਾਰਥਨਾ ਕਰਦੇ ਸੀ, ਜਿਹੜੇ ਤੀਹ ਸਾਲ ਪਹਿਲਾਂ ਹਫ਼ਤੇ 'ਚ ਦੋ ਦੋ ਵਾਰੀ ਫਾਸਟਿੰਗ ਕਰਦੇ ਸੀ, ਜਿਹੜੇ ਤੀਹ ਸਾਲ ਪਹਿਲਾਂ ਚਰਚ ਖੁੱਲਣ ਤੋਂ ਪਹਿਲਾਂ ਹੀ ਡੋਰ ਦੇ ਮੂਹਰੇ ਆ ਕੇ ਖੜੇ ਹੁੰਦੇ ਸੀ। ਯਾਦ ਕਰੋ ਉਹ ਵਕਤ, ਉਹ ਪਲ ਜਦੋਂ ਤੁਸੀਂ ਆਪਣੇ ਯਹੋਵਾ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਿਆ ਸੀ, ਜਦੋਂ ਤੁਸੀਂ ਉਸ ਮੁਕਤੀ ਦੇ ਵਾਰਸ ਸੀਗੇ ਜਿਹੜੀ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਤੁਹਾਡੇ ਲਈ ਡਿਕਲੇਅਰ ਕੀਤੀ ਗਈ ਹੈ। ਅੱਜ ਵੀ ਤੁਹਾਡੇ ਲਈ ਉਹੀ ਮੁਕਤੀ ਡਿਕਲੇਅਰ ਹੈ, ਪਰ ਤੁਹਾਨੂੰ ਅੱਜ ਆਪਣੇ ਪਾਪਾਂ ਨੂੰ ਮੰਨ ਕੇ ਛੱਡਣਾ ਪੈਣਾ ਤੇ ਤੁਹਾਨੂੰ ਫਿਰ ਆਪਣੀ ਪਹਿਲੀ ਧਾਰਮਿਕਤਾ ਨੂੰ ਆਪਣੇ ਅੰਦਰ ਜੀਵਤ ਕਰਨਾ ਪੈਣਾ। ਅੱਜ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਅੰਦਰ ਇੱਕ ਧਾਰਮਿਕਤਾ ਖਤਮ ਹੋ ਚੁੱਕੀ ਹੈ। ਕਾਰਨ ਕੀ ਹੈ? ਉਹਦਾ ਕਾਰਨ ਚਰਚ ਨਹੀਂ ਹੈ, ਉਹਦਾ ਕਾਰਨ ਪਾਸਵਾਨ ਨਹੀਂ ਹੈ, ਉਹਦਾ ਕਾਰਨ ਚਰਚ ਦੇ ਲੋਕ ਨਹੀਂ ਹੈ, ਉਹ ਤੁਸੀਂ ਖੁਦ ਕਾਰਨ ਹੋ ਉਹਦਾ। ਯਾਦ ਕਰੋ ਕਿ ਤੁਸੀਂ ਕਿਸੇ ਵੀ ਪਾਸਵਾਨ ਦੀ ਗਲਤੀ ਕਰਕੇ ਅੱਜ ਪ੍ਰਭੂ ਤੋਂ ਦੂਰ ਨਹੀਂ ਆ, ਕਿਉਂਕਿ ਜਿਹੜਾ ਗਲਤੀ ਕਰੇਗਾ, ਜਿਹੜਾ ਜਿਹੜਾ ਲਾਅ ਤੋੜੇਗਾ, ਉਹ ਡੰਨ ਭੁਗਤੇਗਾ, ਡੰਨ ਉਸ ਨੂੰ ਮਿਲਣਾ। ਔਰ ਤੁਸੀਂ ਕਿਸ ਚੀਜ਼ ਦਾ ਅੱਜ ਡੰਨ ਭੁਗਤ ਰਹੇ ਹੋ? ਤੁਸੀਂ ਆਪਣੇ ਜਿਉਂਦੇ ਜੀ ਆਪਣੀ ਮੁਕਤੀ ਨੂੰ ਪਾ ਕੇ ਅਗਰ ਪਿੱਛੇ ਚਲੇ ਗਏ ਹੋ, ਅਗਰ ਤੁਹਾਡੀ ਧਾਰਮਿਕਤਾ ਅੱਜ ਠੰਡੀ ਹੋ ਚੁੱਕੀ ਹੈ, ਅਗਰ ਤੁਸੀਂ ਪਰਮੇਸ਼ਵਰ ਦੇ ਨਾਲ ਆਪਣੀ ਪ੍ਰੀਤ ਨੂੰ ਗਵਾ ਚੁੱਕੇ ਹੋ, ਅਗਰ ਤੁਸੀਂ ਆਪਣੀ ਪਹਿਲੀ ਉਸ ਲਾਈਫ ਨੂੰ ਜਿਹਦੇ ਅੰਦਰ ਯਿਸੂ ਮਸੀਹ ਨੇ ਪ੍ਰਵੇਸ਼ ਕੀਤਾ ਸੀ, ਉਹ ਇੱਕ ਬੜੀ ਸ਼ਾਂਤੀ ਦੇ ਨਾਲ ਭਰੀ ਹੋਈ ਸੀਗੀ। ਉਸ ਦਿਨ ਤੁਸੀਂ ਬਹੁਤ ਚਾਅ ਦੇ ਵਿੱਚ ਸੀਗੇ। ਉਹ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਇੱਕ ਅਨੋਖਾ ਅਨੁਭਵ ਹੁੰਦਾ ਸੀ। ਤੁਸੀਂ ਗੱਲਾਂ ਕਰਦੇ ਹੁੰਦੇ ਸੀ ਕਿ ਮੇਰੀ ਜ਼ਿੰਦਗੀ ਬਦਲ ਗਈ ਹੈ। ਤੁਸੀਂ ਗੱਲਾਂ ਕਰਦੇ ਹੁੰਦੇ ਸੀ ਕਿ ਹੁਣ ਮੈਂ ਬਹੁਤ ਆਨੰਦ ਵਿੱਚ ਹਾਂ। ਤੁਸੀਂ ਗੱਲਾਂ ਕਰਦੇ ਹੁੰਦੇ ਸੀ ਹੁਣ ਮੈਂ ਬਹੁਤ ਪਿਆਰ ਦੇ ਵਿੱਚ ਹਾਂ। ਤੁਸੀਂ ਗੱਲਾਂ ਕਰਦੇ ਸੀ ਮੈਨੂੰ ਹੁਣ ਸੱਚਾ ਰੱਬ ਮਿਲਿਆ।
ਤੇ ਤੁਸੀਂ ਲੋਚਦੇ ਹੁੰਦੇ ਸੀ ਪਰਮੇਸ਼ਵਰ ਦੇ ਚੰਗੇ ਕੰਮ ਕਿੱਥੇ ਕਰੀਏ। ਤੁਸੀਂ ਪੰਜ ਪੰਜ ਸੱਤ ਸੱਤ ਘੰਟੇ ਖੜੇ ਹੋ ਕੇ ਪਰਮੇਸ਼ਵਰ ਦੀ ਕਿੰਗਡਮ ਦੇ ਵਿੱਚ ਕੰਮ ਕਰਦੇ ਹੁੰਦੇ ਸੀ। ਅੱਜ ਵੀ ਪਰਮੇਸ਼ਵਰ ਤੁਹਾਨੂੰ ਆਵਾਜ਼ ਮਾਰ ਰਿਹਾ ਹੈ ਤੇ ਉਹ ਕਹਿ ਰਿਹਾ ਹੈ, ਜੇ ਕੋਈ ਮੇਰੀ ਆਵਾਜ਼ ਸੁਣੇ। ਅੱਜ ਵੀ ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰਦੇ ਆ, ਪਰ ਹੋ ਸਕਦਾ ਉਹਦਾ ਅੱਜ ਲਹਿਜ਼ਾ ਵੱਖਰਾ ਹੋ ਸਕਦਾ ਹੈ। ਅੱਜ ਉਹਨੂੰ ਤੁਹਾਨੂੰ ਬੁਲਾਉਣ ਦੇ ਲਈ ਕੋਈ ਹੋਰ ਨਵਾਂ ਢੰਗ ਅਪਣਾਉਣਾ ਪੈ ਸਕਦਾ ਹੈ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਉਹ ਤੁਹਾਨੂੰ ਨਾਸ਼ ਨਹੀਂ ਹੋਣ ਦੇਵੇਗਾ। ਮੈਂ ਫਿਰ ਤੋਂ ਅੱਜ ਉਹਨਾਂ ਪਰਿਵਾਰਾਂ ਨੂੰ ਪਿਆਰ ਭੇਜਦਾ ਜਿਨ੍ਹਾਂ ਨੇ ਖੋਜੇਵਾਲ ਦੀ ਧਰਤੀ ਤੋਂ ਬਪਤਿਸਮੇ ਲਏ ਹਨ ਔਰ ਆਪਣੀਆਂ ਮਜਬੂਰੀਆਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੇ ਬਿਲਡ ਕੀਤਾ ਕਿ ਉਹ ਮਜਬੂਰੀਆਂ ਉਹਨਾਂ ਦੇ ਪੈਰਾਂ ਦੀਆਂ ਜੰਜੀਰਾਂ ਬਣ ਗਈਆਂ। ਉਹ ਮਜਬੂਰੀਆਂ ਉਹਨਾਂ ਨੂੰ ਪਰਮੇਸ਼ਵਰ ਦੇ ਇਸ ਪਵਿੱਤਰ ਭਵਨ ਤੋਂ ਅਲੱਗ ਕਰ ਗਈਆਂ। ਪਰ ਉਹ ਮਜਬੂਰੀਆਂ ਤੇ ਖਤਮ ਨਹੀਂ ਹੋਈਆਂ, ਪਰ ਤੁਹਾਡਾ ਆਤਮਿਕ ਜੀਵਨ ਖਤਮ ਹੋ ਗਿਆ। ਮੇਰੇ ਪਿਆਰੇ ਭੈਣੋ ਤੇ ਭਰਾਵੋ, ਲਾਈਫ ਇੱਕ ਸੰਘਰਸ਼ ਹੈ। ਅਗਰ ਜੀਣਾ ਤੇ ਤੁਹਾਨੂੰ ਸੰਘਰਸ਼ ਕਰਨਾ ਪਵੇਗਾ। ਇੱਕ ਟਾਸਕ ਦਿੱਤਾ ਗਿਆ ਸਾਨੂੰ ਜੀਉਣ ਵਾਸਤੇ। ਬਹੁਤ ਸਾਰਿਆਂ ਨੂੰ ਇੱਦਾਂ ਲੱਗਦਾ ਹੈ ਕਿ ਸਾਡੀ ਜ਼ਿੰਦਗੀ ਬਹੁਤ ਔਖੀ ਹੈ। ਭਾਈ, ਬਾਹਰ ਨਿਕਲ ਕੇ ਵੇਖੋ, ਜ਼ਿੰਦਗੀ ਕੋਈ ਵੀ ਸੌਖੀ ਨਹੀਂ ਹੈ। ਹਰੇਕ ਦੇ ਅੰਦਰ ਇੱਕ ਆਉਣ ਵਾਲੇ ਸਮੇਂ ਦੇ ਲਈ ਇੱਕ ਟਾਸਕ ਦਿੱਤਾ ਗਿਆ ਉਹਨੂੰ ਆਪਣੀ ਲਾਈਫ ਦੇ ਅੰਦਰ। ਇੱਕ ਟੈਸਟ ਵਿੱਚੋਂ ਦੀ ਹਰ ਵਿਅਕਤੀ ਜਾ ਰਿਹਾ ਔਰ ਤੁਹਾਨੂੰ ਲੱਗਦਾ ਸਾਡਾ ਟੈਸਟ ਬਹੁਤ ਵੱਡਾ ਹੈ। ਤੁਸੀਂ ਲੋਕਾਂ ਦੇ ਚੈਲੰਜ ਨਹੀਂ ਦੇਖੇ ਬਾਹਰ ਨਿਕਲ ਕੇ। ਤੁਸੀਂ ਦੂਜਿਆਂ ਨੂੰ ਬਿਨਾਂ ਘੋਖਿਆਂ ਆਪਣੇ ਚੈਲੰਜ ਨੂੰ ਵੱਡਾ ਮੰਨ ਕੇ ਤੇ ਆਪਣੇ ਆਤਮਿਕ ਜੀਵਨ ਨੂੰ ਛੱਡ ਕੇ ਤੁਸੀਂ ਫਿਰ ਜਿਸ ਪਟੜੀ ਤੇ ਪਰਮੇਸ਼ਵਰ ਦੇ ਨਾਮ ਤੇ ਕਲਾਮ ਦੇ ਦੁਆਰਾ ਤੁਸੀਂ ਜਿਸ ਪਟੜੀ ਤੇ ਜਾ ਰਹੇ ਸੀ, ਤੁਸੀਂ ਅੱਜ ਉਸ ਪਟੜੀ ਤੋਂ ਥੱਲੇ ਆ ਚੁੱਕੇ ਹੋ। ਤੁਸੀਂ ਕੰਡਿਆਂ ਵਾਲੇ ਰਸਤੇ, ਕੱਚੇ ਰਸਤੇ, ਉੱਬੜ ਖੁੱਬੜ ਰਾਹਾਂ ਦੇ ਵਿੱਚ ਗਵਾਚ ਗਏ ਹੋ ਔਰ ਤੁਹਾਨੂੰ ਲੱਗਦਾ ਕਿ ਇਹੋ ਜ਼ਿੰਦਗੀ ਹੈ। ਨਹੀਂ ਮੇਰੇ ਪਿਆਰੇ ਭੈਣੋ ਤੇ ਭਰਾਵੋ, ਮੈਂ ਤੁਹਾਨੂੰ ਫਿਰ ਯਾਦ ਕਰਾਉਣਾ ਚਾਹੁੰਦਾ ਹਾਂ, ਪਰਮੇਸ਼ਵਰ ਨੇ ਤੁਹਾਨੂੰ ਇੱਕ ਬਹੁਤ ਚੰਗਾ ਜੀਵਨ ਦਿੱਤਾ ਹੈ। ਤੁਸੀਂ ਮੋੜ ਕੇ ਉਸ ਜੀਵਨ ਨੂੰ ਲੈ ਸਕਦੇ ਆ, ਤੁਹਾਡੇ ਹੱਥ ਦੇ ਵਿੱਚ ਆ। ਕਿਉਂਕਿ ਮੈਂ ਤੁਹਾਨੂੰ ਬਾਈਬਲ ਦੇ ਵਿੱਚੋਂ ਇੱਕੋ ਹੀ ਚੈਪਟਰ ਵਿੱਚ ਤਿੰਨ ਐਗਜ਼ਾਮਪਲ ਜਿਹੜੀਆਂ ਯਾਦ ਕਰਾਉਣਾ ਆ, ਕਰਕੇ ਜਦੋਂ ਇੱਕ ਸਿੱਕਾ ਗਵਾਚਿਆ ਸੀ ਤੇ ਉਹਦੀ ਭਾਲ ਕੀਤੀ ਗਈ। ਫਿਰ ਜਦੋਂ ਇੱਕ ਭੇਡ ਗਵਾਚੀ ਸੀ, ਉਹਦੀ ਭਾਲ ਕੀਤੀ ਗਈ। ਪਰ ਜਦੋਂ ਪੁੱਤ ਗਵਾਚਿਆ ਸੀ, ਜਿਹੜਾ ਹਿੱਸਾ ਲੈ ਕੇ ਚਲਾ ਗਿਆ ਸੀ, ਕੀ ਉਹਦੀ ਭਾਲ ਕੀਤੀ ਗਈ? ਨਹੀਂ। ਸਿਰਫ ਤੇ ਸਿਰਫ ਉਹਦਾ ਬਾਪ ਉਹਦਾ ਇੰਤਜ਼ਾਰ ਕਰਦਾ ਸੀ, ਉਹਨੂੰ ਉਡੀਕਦਾ ਸੀ। ਤੇ ਜਦ ਉਹ ਜਿਹੜਾ ਗਵਾਚਿਆ ਹੋਇਆ ਪੁੱਤਰ ਸੀ, ਜਦ ਉਸ ਦਾ ਸਾਰਾ ਧਨ ਜਦ ਤੱਕ ਉਹਨੇ ਗਵਾ ਨਹੀਂ ਲਿਆ, ਜਦ ਤੱਕ ਉਹ ਕੰਗਾਲ ਨਹੀਂ ਹੋ ਗਿਆ, ਜਦ ਤੱਕ ਉਹ ਢਿੱਡੋਂ ਭੁੱਖਾ ਤੇ ਨੰਗਾ ਨਹੀਂ ਹੋ ਗਿਆ, ਜਦ ਤੱਕ ਉਹਦੇ ਕੱਪੜੇ ਫਟ ਨਹੀਂ ਗਏ, ਜਦ ਤੱਕ ਵੈਰੀਆਂ ਨੇ ਉਹਨੂੰ ਚੰਗੀ ਤਰ੍ਹਾਂ ਹੁੰਝਾਂ ਨਹੀਂ ਮਾਰੀਆਂ, ਜਦੋਂ ਉਹਨੂੰ ਪੀਣ ਨੂੰ ਪਾਣੀ ਨਹੀਂ ਮਿਲਿਆ ਤੇ ਖਾਣ ਨੂੰ ਭੋਜਨ ਨਹੀਂ ਮਿਲਿਆ, ਜਦੋਂ ਭੁੱਖਾ ਤੇ ਪਿਆਸਾ ਹੋਇਆ, ਫਿਰ ਉਸ ਨੂੰ ਆਪਣੇ ਬਾਪ ਦੀ ਯਾਦ ਆਈ ਹੈ। ਹੋ ਸਕਦਾ ਅੱਜ ਬਹੁਤ ਸਾਰੇ ਲੋਕ, ਬਹੁਤ ਸਾਰੇ ਮੇਰੇ ਆਪਣੇ ਪਰਿਵਾਰ ਯੀਸ਼ੂ ਮਸੀਹ ਦੇ ਲਹੂ ਨਾਲ ਖਰੀਦੇ ਗਏ, ਜਿਨ੍ਹਾਂ ਨੂੰ ਸ਼ੈਤਾਨ ਨੇ ਉਸ ਗਵਾਚੇ ਹੋਏ ਪੁੱਤਰ ਦੀ ਨਿਆਈਂ ਬਣਾ ਦਿੱਤਾ। ਜੇ ਤੁਸੀਂ ਗਵਾਚ ਗਏ ਹੋ ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਅੱਜ ਵੀ ਤੁਹਾਡਾ ਪਿਤਾ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ, ਤੁਹਾਡੀ ਚਰਚ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਕਿਉਂਕਿ ਬਾਈਬਲ ਕਹਿੰਦੀ ਭੈੜੇ ਤੋਂ ਭੈੜੇ ਸਮੇਂ ਆ ਜਾਣਗੇ ਤੇ ਬਹੁਤਿਆਂ ਦੀ ਪ੍ਰੀਤ ਠੰਡੀ ਹੋ ਜਾਊਗੀ। ਅਜਿਹਾ ਕਸਮੈਨ ਉੱਠੂਗਾ, ਅਜਿਹੇ ਲੋਕ ਉੱਠਣਗੇ ਜਿਹੜੇ ਨਬੂਵਤਾਂ ਕਰਨਗੇ, ਤੁਹਾਡੇ ਬਾਰੇ ਦੱਸਣਗੇ ਖਾ ਕੇ ਕੀ ਆਏ ਹੋ, ਤੁਹਾਡੇ ਘਰ ਵਿੱਚ ਕੀ ਹੈ, ਤੁਹਾਡੀ ਪਲੈਨਿੰਗ ਕੀ ਹੈ। ਔਰ ਅਗਰ ਤੁਸੀਂ ਪ੍ਰਾਰਥਨਾ 'ਚ ਕੱਚੇ ਹੋਏ, ਅਗਰ ਤੁਸੀਂ ਪਰਮੇਸ਼ਵਰ ਦੇ ਨਾਲ ਰਿਸ਼ਤੇ ਵਿੱਚ ਨਾ ਹੋਏ, ਤਾਂ ਤੁਸੀਂ ਭਰਮਾਏ ਜਾਓਗੇ ਔਰ ਤੁਹਾਨੂੰ ਲੱਗੇਗਾ ਸੱਚ ਇਹੀ ਹੈ ਜੋ ਇਹ ਬੋਲ ਰਿਹਾ। ਔਰ ਬਾਈਬਲ ਤੇ ਵੀ ਕਹਿੰਦੀ ਆ ਕਿ ਆਖਰੀ ਦਿਨਾਂ ਦੇ ਵਿੱਚ ਇਹੋ ਜਿਹੀਆਂ ਸ਼ਕਤੀਆਂ ਪ੍ਰਗਟ ਹੋਣ ਵਾਲੀਆਂ ਨੇ ਜਿਹੜੀਆਂ ਮੁਰਦਿਆਂ ਨੂੰ ਵੀ ਜ਼ਿੰਦਾ ਕਰਨਗੀਆਂ। ਹੁਣ ਸੋਚੋ ਉਸ ਸਮੇਂ ਮਸੀਹਾਂ ਦਾ ਕੀ ਹਾਲ ਹੋਊਗਾ, ਜਿਹੜੇ ਡਾਮਾਡੋਲ ਨੇ, ਜਿਹੜੇ ਅੱਜ ਇੱਕ ਛੋਟੇ ਜਿਹੇ ਮਿਰਕਲ ਦੇ ਨਾਲ, ਨਬੂਵਤ ਦੇ ਨਾਲ ਆਪਣੀ ਬੇਸ ਛੱਡ ਦਿੰਦੇ ਨੇ, ਆਪਣੀ ਨੀਂਵ ਛੱਡ ਦਿੰਦੇ ਨੇ, ਆਪਣੀ ਚਰਚ ਛੱਡ ਦਿੰਦੇ ਨੇ, ਆਪਣੀ ਧਾਰਮਿਕਤਾ ਛੱਡ ਦਿੰਦੇ ਨੇ। ਉਹਨਾਂ ਦਿਨਾਂ ਵਿੱਚ ਕਿੰਨੇ ਮਸੀਹ ਖੜੇ ਰਹਿਣਗੇ? ਤੁਹਾਡਾ ਕੀ ਅੰਦਾਜ਼ਾ ਹੈ? ਤੁਹਾਡੀ ਕੈਲਕੂਲੇਸ਼ਨ ਕਿੱਥੇ ਜਾਂਦੀ ਹੈ? ਹਜ਼ਾਰਾਂ ਸਾਲ ਪਹਿਲਾਂ ਹੀ ਬਾਈਬਲ ਦੇ ਅੰਦਰ ਇਹ ਫਰਮਾਨ ਦਰਜ ਹਨ। ਐਵੇਂ ਨਹੀਂ ਆਕਾਸ਼ ਦੀਆਂ ਸ਼ਕਤੀਆਂ ਹਿਲਾਈਆਂ ਜਾਣਗੀਆਂ।
ਇਸ ਲਈ ਮੇਰੇ ਪਿਆਰੇ ਭੈਣੋ ਤੇ ਭਰਾਵੋ, ਦੁਨੀਆ ਦੇ ਹਰ ਕੋਨੇ ਵਿੱਚ ਬੈਠੇ ਹੋਏ ਯਿਸੂ ਮਸੀਹ ਦੇ ਲਹੂ ਨਾਲ ਖਰੀਦੇ ਹੋਏ ਅਤੇ ਆਪਣੀ ਧਾਰਮਿਕਤਾ ਤੋਂ ਬੈਕਸਲਾਈਡ ਹੋਣ ਵਾਲੇ ਪਰਿਵਾਰਾਂ ਨੂੰ ਅੱਜ ਮੈਂ Awareness ਕਰਦਾ ਹਾਂ। ਅੱਜ ਮੈਂ ਉਹਨੂੰ ਖੁਦਾਵੰਦ ਯੀਸ਼ੂ ਦੇ ਜ਼ਿੰਦਾ ਨਾਮ ਦੇ ਵਿੱਚ ਤੁਹਾਡੇ ਉੱਤੇ ਰਿਵੀਲ ਕਰਦਾ ਹਾਂ, ਤੁਹਾਡੇ ਸਾਹਮਣੇ ਖੋਲ੍ਹਦਾ ਤੇ ਪ੍ਰਗਟ ਕਰਦਾ ਹਾਂ। ਤੁਸੀਂ ਕਿਉਂ ਉੱਪਰੀਆਂ ਸਿੱਖਿਆਵਾਂ ਦੇ ਵੱਲ ਭਰਮਾਏ ਗਏ ਹੋ? ਕਿਉਂਕਿ ਬਹੁਤ ਸਾਰੇ ਆ ਜਿਹੜੇ ਉੱਪਰੀਆਂ ਸਿੱਖਿਆਵਾਂ ਦੇ ਨਾਲ ਭਰਮਾ ਭਰਮਾ ਹੋ ਚੁੱਕੇ ਆ। ਕਿਉਂਕਿ ਬਾਈਬਲ ਕਹਿੰਦਾ ਲੋਕ ਬਹੁਤ ਉਲਟੀਆਂ ਪੁਲਟੀਆਂ ਗੱਲਾਂ ਕਰਨਗੇ, ਤੁਸੀਂ ਭੁਲਾਵੇ ਵਿੱਚ ਪੈ ਜਾਓਗੇ। ਅੱਜ ਇਹ ਸਮਾਂ ਜਦੋਂ ਤੁਸੀਂ ਆਪਣੀ ਹੈਕਲ ਦੇ ਵਿੱਚ ਆਪਣੇ ਪਰਮੇਸ਼ਵਰ ਦੇ ਨਾਲ ਹੋਲੀਨੈਸ ਦੇ ਨਾਲ ਖੜੇ ਹੋਣਾ ਹੈ, ਜਦੋਂ ਤੁਸੀਂ ਪਰਮੇਸ਼ਵਰ ਦੇ ਮੈਸੇਜ ਦਾ ਇੰਤਜ਼ਾਰ ਕਰਨਾ ਹੈ। ਜਿਵੇਂ ਅੱਜ ਮੈਸੇਜ ਆ ਰਹੇ ਨੇ, ਉਵੇਂ ਦੇ ਮੈਸੇਜ ਯਹੋਵਾ ਦੇ ਨਬੀਆਂ ਦੇ ਵੱਲੋਂ ਕਦੇ ਨਹੀਂ ਆਏ ਬਾਈਬਲ ਦੇ ਅੰਦਰ। ਔਰ ਅੱਜ ਸਾਨੂੰ ਇਹ ਗੱਲ ਦੇ ਉੱਤੇ ਮਨਨ ਕਰਨਾ ਪਏਗਾ, ਇੰਤਜ਼ਾਰ ਕਰਨਾ ਪਏਗਾ। ਪ੍ਰੇਅਰ ਤੋਂ ਬਾਅਦ ਇੰਤਜ਼ਾਰ ਕਰਨਾ ਪੈਂਦਾ ਕਿ ਖੁਦਾ ਤੁਹਾਡੀ ਪ੍ਰਾਰਥਨਾ ਦਾ ਉੱਤਰ ਭੇਜਣ। ਪਰ ਅੱਜ ਅਸੀਂ ਇੰਤਜ਼ਾਰ ਕਰਨ ਲਈ ਤਿਆਰ ਨਹੀਂ ਹੈ, ਕਿਉਂਕਿ ਅਸੀਂ ਯਹੋਵਾ ਪਰਮੇਸ਼ਵਰ ਨੂੰ ਆਪਣੇ ਕੰਮ ਵਾਸਤੇ ਵਰਤਣਾ ਚਾਹੁੰਦੇ ਹਾਂ। ਜ਼ਰੂਰ ਉਹ ਆਪਣੇ ਲੋਕਾਂ ਦੇ ਕੰਮ ਕਰਨ ਨੂੰ ਤਿਆਰ ਆ, ਪਰ ਖੁਦਾ ਖੁਦਾ ਹੀ ਰਹੇਗਾ ਔਰ ਇਨਸਾਨ ਇਨਸਾਨ ਹੀ ਰਹੇਗਾ। ਔਰ ਜੇ ਤੁਸੀਂ ਆਪਣੇ ਗਲਤ ਰਾਹਾਂ ਤੇ ਜਾ ਰਹੇ ਹੋ ਤੇ ਤੌਬਾ ਨਾ ਕੀਤੀ, ਤੇ ਤੁਸੀਂ ਪਹਿਲੀ ਆਪਣੀ ਜ਼ਿੰਦਗੀ ਦੀ ਉਸ ਗਵਾਹੀ ਨੂੰ ਆਪਣੇ ਅੰਦਰ ਕਾਇਮ ਨਾ ਰੱਖਿਆ, ਪਹਿਲੀ ਗਵਾਹੀ ਜਿਸ ਦਿਨ ਤੁਸੀਂ ਇਹ ਕਿਹਾ ਸੀ ਚਰਚ ਦੇ ਅੰਦਰ ਆ ਕੇ, ਅੱਜ ਮੈਂ ਬਹੁਤ ਆਨੰਦਿਤ ਹਾਂ। ਜਦ ਤੁਸੀਂ ਇਹ ਕਿਹਾ ਸੀ ਮੈਂ ਯਿਸੂ ਮਸੀਹ ਦੇ ਬਦਲੇ ਸਭ ਕੁਝ ਤਿਆਗਣ ਨੂੰ ਤਿਆਰ ਹਾਂ, ਜਦ ਤੁਸੀਂ ਇਹ ਕਿਹਾ ਸੀ ਕਿ ਮੈਂ ਹੁਣ ਯਿਸੂ ਦਾ ਹਾਂ ਤੇ ਯਿਸੂ ਮੇਰੇ ਹਨ, ਉਹ ਵਾਲਾ ਪਿਆਰ, ਪਹਿਲੇ ਵਾਲਾ ਪਿਆਰ, ਪਹਿਲੇ ਵਾਲੀ ਧਾਰਮਿਕਤਾ, ਪਹਿਲੀ ਜਿਹੜੀ ਪ੍ਰਭੂ ਦੇ ਪ੍ਰਤੀ ਤੁਹਾਡੇ ਅੰਦਰ ਇੱਕ ਖਿੱਚ ਸੀਗੀ ਜਿਹਦੇ ਨਾਲ ਤੁਸੀਂ ਖੁਦਾ ਦੇ ਘਰ ਵੱਲ ਖਿੱਚੇ ਤੁਰੇ ਆਂਦੇ ਸੀ, ਜਦ ਤੁਸੀਂ ਇੱਧਰ ਉੱਧਰ ਨਹੀਂ ਦੇਖਦੇ ਸੀ, ਜਦ ਤੁਸੀਂ ਘੋੜੇ ਵਾਂਗ ਸਿੱਧੇ ਤੁਰਦੇ ਸੀ, ਉਹੀ ਪਰਮੇਸ਼ਵਰ ਤੁਹਾਡੇ ਵਿੱਚੋਂ ਅੱਜ ਪਿਆਰ ਨੂੰ ਭਾਲਦੇ ਹਨ। ਤੁਹਾਡੀ ਉਹੀ ਜਿਹੜੀ ਪਰਮੇਸ਼ਵਰ ਦੇ ਪ੍ਰਤੀ ਵਫਾਦਾਰੀ ਤੇ ਗੁਣ ਸੀ, ਖੁਦਾਵੰਦ ਨੂੰ ਅੱਜ ਉਹ ਨਜ਼ਰ ਨਹੀਂ ਆ ਰਿਹਾ।
ਤੇ ਅੱਜ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਉਸ ਪਿਆਰ ਤੋਂ ਵੱਖਰੇ ਕਰ ਲਿਆ ਹੈ। ਪਰ ਪਰਮੇਸ਼ਵਰ ਤੁਹਾਨੂੰ ਉਸੇ ਪਿਆਰ ਵਿੱਚ ਵੇਖਣਾ ਚਾਹੁੰਦੇ ਹਨ। ਮੇਰੇ ਪਿਆਰੇ ਦੋਸਤੋ, ਆਓ ਆਪਣੇ ਅੰਦਰ ਹਲੂਣਾ ਦਈਏ, ਆਪਣੇ ਆਪ ਨੂੰ ਫਿਰ ਜਗਾਈਏ ਤੇ ਉਹ ਵਕਤ ਯਾਦ ਕਰੀਏ, ਉਹ ਸਮਾਂ ਯਾਦ ਕਰੀਏ ਜਦੋਂ ਅਸੀਂ ਦੂਜਿਆਂ ਦੇ ਬਰਤਨ ਫੜ ਕੇ ਸਾਫ਼ ਕਰਦੇ ਹੁੰਦੇ ਸੀ। ਆਓ ਅੱਜ ਉਹ ਵਕਤ ਯਾਦ ਕਰੀਏ ਜਦੋਂ ਅਸੀਂ ਚਰਚ ਦੇ ਅੰਦਰ ਕਲੀਨਿੰਗ ਕਰਦੇ ਹੁੰਦੇ ਸੀ। ਆਓ ਅੱਜ ਉਹ ਵਕਤ ਯਾਦ ਕਰੀਏ ਜਦੋਂ ਅਸੀਂ ਦੂਜਿਆਂ ਨੂੰ ਆਪਣੀ ਬੈਠਣ ਲਈ ਕੁਰਸੀ ਦਿੰਦੇ ਸੀ, ਜਦੋਂ ਦੂਜਿਆਂ ਨੂੰ ਆਪਣਾ ਸਥਾਨ ਦਿੰਦੇ ਸੀ। ਆਓ ਵਕਤ ਯਾਦ ਕਰੀਏ ਜਦੋਂ ਅਸੀਂ ਖੁਦਾ ਦੇ ਖਾਦਮਾਂ ਨੂੰ ਦੇਖ ਕੇ ਆਪਣੀ ਜਗ੍ਹਾ ਤੇ ਖੜੇ ਹੋ ਜਾਂਦੇ ਸੀ। ਆਓ ਅੱਜ ਉਹ ਵਕਤ ਯਾਦ ਕਰੀਏ ਜਦੋਂ ਪਰਮੇਸ਼ਰ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੰਦੇ ਸੀ। ਆਓ ਅੱਜ ਉਹ ਵਕਤ ਯਾਦ ਕਰੀਏ ਜਦੋਂ ਸਾਡੇ ਸਾਰੇ ਇੰਤਜ਼ਾਮ ਪੈਦਾ ਕਰ ਦਿੰਦਾ ਸੀ। ਆਓ ਅੱਜ ਉਹ ਵਕਤ ਯਾਦ ਕਰੀਏ ਜਦੋਂ ਤੁਹਾਨੂੰ ਇੱਥੇ ਆਉਣ ਦੇ ਲਈ ਕਿਰਾਏ, ਭਾੜੇ, ਆਫਰਿੰਗਸ, ਟਾਈਥ ਵੀ ਪੈਦਾ ਕਰਕੇ ਦਿੰਦਾ ਸੀ। ਤੁਸੀਂ ਕਦੇ ਵੀ ਖਾਲੀ ਹੱਥ ਨਹੀਂ ਸੀ ਆਉਂਦੇ।